ਗੁਰ ਸੰਗਤ ਜੀ, ਇਸ ਰਹਿਤ ਮਰਯਾਦਾ ਦੇ ਵਿੱਚ ਚਾਰ ਸੰਸਕਾਰ ਬਖਸ਼ਿਸ਼ ਕੀਤੇ ਹਨ। ਇੱਕ ਹੈ ਜਨਮ ਤੇ ਨਾਮ ਸੰਸਕਾਰ, ਦੂਸਰਾ ਹੈ ਆਨੰਦ ਸੰਸਕਾਰ, ਮ੍ਰਿਤਕ ਸੰਸਕਾਰ ਤੇ ਅੰਮ੍ਰਿਤ ਸੰਸਕਾਰ। ਸੰਸਕਾਰ ਦਾ ਕੀ ਅਰਥ ਹੁੰਦਾ ਹੈ? ਕਿ ਜਿਹੜਾ ਕੰਮ ਅਸੀਂ ਧਾਰਮਿਕ ਰੀਤੀ ਨਾਲ ਕਰਦੇ ਹਾਂ, ਧਾਰਮਿਕ ਰੀਤੀ ਨਾਲ ਕੀਤਾ ਹੋਇਆ ਕਰਮ ਜਿਹੜਾ ਹੈ, ਜਿਸ ਦਾ ਅਸਰ ਸਾਡੇ ਚਿੱਤ ਦੇ ਵਿੱਚ ਰਹਿੰਦਾ ਹੈ, ਉਸ ਨੂੰ ਸੰਸਕਾਰ ਕਹਿੰਦੇ। ਆਪਾਂ ਕਹਿੰਦੇ ਸੰਸਕਾਰ, ਚੰਗੇ ਸੰਸਕਾਰ ਉਹ ਕਰੇ ਜਾਂਦੇ ਆ। ਤੇ ਸਭ ਤੋਂ ਪਹਿਲਾਂ ਕਿ ਅਸੀਂ ਸਾਡਾ ਇੱਕ ਵਿਧਾਨ ਹੈ ਕਿ ਜਿਸ ਵੇਲੇ ਬੱਚੇ ਦਾ ਜਨਮ ਹੁੰਦਾ ਹੈ ਉਦੋਂ ਕਿਹੜੀ ਮਰਯਾਦਾ ਕਰਨੀ ਤੇ ਬੱਚੇ ਦਾ ਨਾਮ ਕਿਸ ਤਰ੍ਹਾਂ ਰੱਖਣਾ ਚਾਹੀਦਾ ਹੈ। ਬੜਾ ਸਪਸ਼ਟ ਤੌਰ ਤੇ ਰਹਿਤ ਮਰਯਾਦਾ ਦੇ ਵਿੱਚ ਇਹਦਾ ਉਲੇਖ ਕੀਤਾ ਗਿਆ ਹੈ। ਪਹਿਲਾਂ ਆਪਾਂ ਪੜ੍ਹ ਲੈਂਦੇ ਹਾਂ। ਜਨਮ ਤੇ ਨਾਮ ਸੰਸਕਾਰ। ਸਿੱਖ ਦੇ ਘਰ ਬਾਲਕ ਦਾ ਜਨਮ ਹੋਣ ਮਗਰੋਂ ਜਦ ਮਾਤਾ ਉੱਠਣ ਬੈਠਣ ਤੇ ਇਸ਼ਨਾਨ ਕਰਨ ਦੇ ਯੋਗ ਹੋਵੇ ਤਾਂ ਦਿਨਾਂ ਦੀ ਕੋਈ ਗਿਣਤੀ ਮੁਕਰਰ ਨਹੀਂ ਹੈ। ਟੱਬਰ ਤੇ ਸੰਬੰਧੀ ਗੁਰਦੁਆਰੇ ਕੜਾਹ ਪ੍ਰਸਾਦ ਲੈ ਕੇ ਜਾਣ ਜਾਂ ਕਰਾਉਣ ਅਤੇ ਗੁਰੂ ਸਾਹਿਬ ਦੇ ਹਜ਼ੂਰ ਪਰਮੇਸ਼ਰ ਦਿੱਤਾ ਬੰਨਾ, ਸੋਰਠ ਮਹਿਲਾ ਪੰਜਵਾਂ, ਸਤਿਗੁਰ ਸਾਚੇ ਦੀਆ ਭੇਜ, ਆਸਾ ਮਹਿਲਾ ਪੰਜਵਾਂ ਆਦਿ ਦੇ ਖੁਸ਼ੀ ਦੇ ਧੰਨਵਾਦ ਵਾਲੇ ਸ਼ਬਦ ਪੜ੍ਹਨ। ਉਪਰੰਤ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰੱਖਿਆ ਹੋਵੇ ਤਾਂ ਪਾਠ ਦਾ ਭੋਗ ਪਾਇਆ ਜਾਏ, ਸਮਾਪਤੀ ਕੀਤੀ ਜਾਏ। ਫਿਰ ਬਾਕ ਲਿਆ ਜਾਵੇ। ਬਾਕ ਦੇ ਆਰੰਭ ਦੇ ਸ਼ਬਦ ਦਾ ਜੋ ਪਹਿਲਾ ਅੱਖਰ ਹੋਵੇ ਉਸ ਤੋਂ ਗ੍ਰੰਥੀ ਸਿੰਘ ਬੱਚੇ ਦਾ ਨਾਮ ਤਜਵੀਜ਼ ਕਰੇ ਅਤੇ ਸੰਗਤ ਦੀ ਪ੍ਰਵਾਨਗੀ ਲੈ ਕੇ ਨਾਮ ਪ੍ਰਗਟ ਕਰੇ। ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਉਪਰੰਤ ਆਨੰਦ ਸਾਹਿਬ ਛੇ ਪੌੜੀਆਂ ਮਗਰੋਂ ਬੱਚੇ ਦੇ ਨਾਮ ਸੰਸਕਾਰ ਦੇ ਖੁਸ਼ੀ ਦਾ ਯੋਗ ਸ਼ਬਦਾਂ ਵਿੱਚ ਅਰਦਾਸਾ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ ਜਾਵੇ। ਹੁਣ ਇਹਦੇ ਵਿੱਚ ਕਿੰਨੇ ਤਰ੍ਹਾਂ ਦੇ ਸਾਡੇ ਭੁਲੇਖੇ ਆ, ਕਿਉਂਕਿ ਬਹੁਤਾਤ ਦੇ ਵਿੱਚ ਬ੍ਰਾਹਮਣਵਾਦ ਦਾ ਜਿਹੜਾ ਬੋਲਬਾਲਾ ਸੀ ਤੇ ਉਹਨੇ ਜਿੱਥੇ ਲੋਕਾਂ ਦੇ ਵਿੱਚ ਵੰਡੀਆਂ ਪਾਈਆਂ, ਹਰੇਕ ਕਰਮ ਦੇ ਵਿੱਚ ਉਹਨੇ ਵੰਡੀ ਪਾਈ, ਹਰੇਕ ਕਰਮ ਦੇ ਵਿੱਚ।
ਆਮ ਕਰਕੇ ਹੁਣ ਇੱਥੇ ਬੜਾ ਸੋਹਣਾ ਲਿਖਿਆ ਵੀ ਸਿੱਖ ਦੇ ਘਰ ਬਾਲਕ ਦਾ ਜਨਮ ਹੋਣ ਮਗਰੋਂ ਜਦ ਮਾਤਾ ਉੱਠਣ ਬੈਠਣ ਤੇ ਇਸ਼ਨਾਨ ਕਰਨ ਦੇ ਯੋਗ ਹੋਵੇ ਤਾਂ ਦਿਨਾਂ ਦੀ ਕੋਈ ਗਿਣਤੀ ਮੁਕਰਰ ਨਹੀਂ ਹੈ। ਪਰ ਉਹ ਬ੍ਰਾਹਮਣ ਨੇ ਕੀ ਕੀਤਾ, ਦਿਨ ਵੀ ਮਿੱਥ ਦਿੱਤੇ ਤੇ ਉਹਨੂੰ ਨਾਮ ਦਿੱਤਾ ਗਿਆ ਵੀ ਇਹ ਘਰ ਜਿਹੜਾ ਹੈ ਨਾ ਉਹ ਸੂਤਕ ਵਾਲਾ ਹੋ ਗਿਆ, ਅਪਵਿੱਤਰ ਹੋ ਗਿਆ। ਇਹਨੂੰ ਸੰਸਕ੍ਰਿਤ ਦਾ ਸ਼ਬਦ ਹੈ ਸੂਤਕ। ਸੂਤਕ ਦਾ ਅਰਥ ਹੈ ਅਪਵਿੱਤਰਤਾ, ਵੀ ਹੁਣ ਇਹ ਘਰ ਪਵਿੱਤ ਪਵਿੱਤ ਅਪਵਿੱਤਰ ਹੋ ਗਿਆ। ਫਿਰ ਉਹ ਗੰਗਾ ਜਲ ਲਿਆਏਗਾ ਤੇ ਉਹ ਜੋ ਉਹਨੇ ਦੱਖਣਾ ਲੈਣੀ ਕਰੇਗਾ, ਫਿਰ ਗੰਗਾ ਜਲ ਬੱਚੇ ਨੂੰ ਉਹਦੇ ਮਾਂ ਦੇ ਮੂੰਹ ਦੇ ਵਿੱਚ ਪਾਇਆ ਜਾਏਗਾ। ਮਤਲਬ ਉਹਦਾ ਉਹਦੀ ਰੀਤੀ ਹੈ, ਉਹ ਤਾਂ ਮੁਬਾਰਕ ਹੈ, ਪਰ ਦੇਖਾ ਦੇਖੀ ਲੋਕ ਕਰਦੇ। ਹੁਣ ਬ੍ਰਾਹਮਣ ਜਿਹੜਾ ਸੀ ਆਪਣੇ ਵਾਸਤੇ ਬੜੇ ਘੱਟ ਦਿਨ ਰੱਖੇ ਕਿ ਬ੍ਰਾਹਮਣ ਦੇ ਘਰ ਜੇ ਕੋਈ ਬੱਚਾ ਪੈਦਾ ਹੁੰਦਾ ਤੇ ਉਹਦੇ ਘਰ ਗਿਆਰਾਂ ਦਿਨ ਤੱਕ ਸੂਤਕ ਰਹਿੰਦਾ ਹੈ, ਤੇ ਜਿਹੜਾ ਖੱਤਰੀ ਹੈ ਉਹਦੇ ਘਰ ਤੇਰਾਂ ਦਿਨ, ਵੈਸ ਜਿਹੜਾ ਉਹਦੇ ਘਰ ਸਤਾਰਾਂ ਦਿਨ, ਤੇ ਜਿਹੜਾ ਸ਼ੂਦਰ ਆ ਉਹਦੇ ਘਰ ਤੀਹ ਦਿਨ ਸੂਤਕ ਰਹਿੰਦਾ। ਕਈ ਲੋਕ ਅੱਗੇ ਵੀ ਕਰਦੇ ਸੀ, ਬੜਾ ਵਹਿਮ ਕਰਦੇ, ਕਿਸੇ ਦੇ ਘਰ ਬੱਚਾ ਜਨਮ ਹੁੰਦਾ ਸੀ ਵੀ ਜਾ ਕੇ ਉਹਨਾਂ ਨੇ ਕੁਛ ਖਾਣਾ ਨਹੀਂ ਉਹਨਾਂ ਦੇ ਘਰ, ਵੀ ਇਹਨਾਂ ਦੇ ਘਰ ਸੂਤਕ ਵਾਲਾ ਘਰ ਹੈ। ਅੱਜ ਵੀ ਪੜ੍ਹੇ ਲਿਖੇ ਲੋਕ, ਅੱਜ ਅਸੀਂ ਇੱਕੀਵੀਂ ਸਦੀ ਵਿੱਚ ਪਹੁੰਚ ਗਏ ਹਾਂ, ਪਰ ਉਹੀ ਵਹਿਮ ਭਰਮ, ਉਹੀ ਸਭ ਕੁਝ ਕੀਤਾ ਜਾ ਰਿਹਾ। ਪਰ ਗੁਰੂ ਸਾਹਿਬ ਜੀ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਇਹ ਲੋਕਾਂ ਦੇ ਮਨਾਂ ਵਿੱਚੋਂ, ਦਿਲਾਂ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਇਹ ਭਰਮ ਕੱਢ ਦਿੱਤੇ। ਅਪਵਿੱਤਰ ਕੌਣ ਕੌਣ ਹੈ? ਕਹਿੰਦੇ ਜਿੱਥੇ ਉਹ ਥਾਂ ਅਪਵਿੱਤਰ ਹੈ ਜਿੱਥੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ ਅਸਥਲ ਸੋਹਣ ਚਵਾਰੇ, ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ ਸਹੀ ਨਗਰ ਉਜਾੜੀ ਜੀ। ਉਹ ਨਗਰ, ਉਹ ਘਰ ਹੋਵੇ, ਕੁਛ ਵੀ ਹੋਵੇ, ਉਹ ਉਜਾੜ ਹੈ। ਪਰ ਜਿਹੜਾ ਜਿੱਥੇ ਪਰਮੇਸ਼ਰ ਦਾ ਨਾਮ ਲਿਆ ਜਾਂਦਾ ਉਹ ਜਗ੍ਹਾ ਪਵਿੱਤਰ ਹੈ, ਉਹ ਘਰ ਪਵਿੱਤਰ ਹੈ। ਸਤਿਗੁਰੂ ਨੇ ਸਾਨੂੰ ਬਾਣੀ ਦੇ ਨਾਲ ਜੋੜਿਆ। ਸਾਡੇ ਵਿੱਚ ਵੀ ਪ੍ਰਚਲਿਤ ਸੀ। ਮੈਂ ਕਈ ਲੋਕਾਂ ਬੇਨਤੀ ਕਰ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਜੇ ਬੱਚੇ ਦਾ ਜਨਮ ਹੋਇਆ ਇੱਕੀ ਦਿਨਾਂ ਬਾਅਦ ਉਹ ਰਸੋਈ ਦੇ ਵਿੱਚ ਬੈਠ ਕੇ, ਚੌਂਕੇ ਵਿੱਚ ਬੈਠ ਕੇ ਅਰਦਾਸ ਕਰੋ। ਉਹੀ ਭਰਮ ਸਾਡੇ ਵਿੱਚ ਵੀ ਸੀ ਵੀ ਇਹ ਘਰ ਪਵਿੱਤਰ ਹੋ ਗਿਆ। ਕਈ ਲੋਕ ਸਵਾਲ ਕਰਦੇ ਆ ਆਮ ਕਰਕੇ ਕਿ ਪੰਜ ਦਿਨ ਜਿਹੜੇ ਹਨ ਉਹ ਭੈਣਾਂ ਜਿਹੜੀਆਂ ਹਨ ਉਹ ਪਾਠ ਨਹੀਂ ਕਰ ਸਕਦੀਆਂ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਨਹੀਂ ਬੈਠ ਸਕਦੀਆਂ। ਇਹ ਜਿਹੜਾ ਜਿੰਨੀ ਵੀ ਕਿਰਿਆ ਹੈ ਨਾ, ਪਰਮਾਤਮਾ ਅਕਾਲ ਪੁਰਖ ਪਰਮੇਸ਼ਰ ਨੇ ਬਣਾਈ ਹੈ।
ਸਤਿਗੁਰ ਕਹਿੰਦੇ ਜਿਉ ਜੋਰੂ ਸਰਣਾਵਣੀ ਆਵੇ ਬਾਰੋ ਬਾਰ, ਜੂਠੇ ਜੂਠਾ ਮੁਖ ਵਸੇ ਨਿਤ ਨਿਤ ਹੋਏ ਖਵਾਰ। ਕਹਿੰਦੇ ਸੂਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋ। ਇਹ ਤਾਂ ਪ੍ਰਮਾਤਮਾ ਦੀ ਬਣਾਈ ਹੋਈ ਸਾਰੀ ਕਿਰਿਆ ਹੈ। ਜੇ ਉਹ ਕਿਰਿਆ ਨਾ ਹੋਵੇ ਤਾਂ ਸੰਤਾਨ ਔਰ ਸੰਸਾਰ ਦੀ ਉਤਪਤੀ ਖਤਮ ਹੋ ਜਾਏ। ਔਰ ਜੋ ਪਰਮੇਸ਼ਰ ਨੇ ਬਣਾਇਆ ਉਹ ਕੋਈ ਅਪਵਿੱਤਰ ਨਹੀਂ ਹੈ, ਸਭ ਕੁਝ ਪਵਿੱਤਰ ਹੈ, ਸਭ ਕੁਝ ਚੰਗਾ ਹੈ। ਗੁਰੂ ਸਾਹਿਬ ਮਹਾਰਾਜ ਸਾਡੇ ਤੇ ਕਿਰਪਾ ਕੀਤੀ। ਹੁਣ ਉਸ ਘਰ ਨੂੰ ਅਪਵਿੱਤਰ ਸਮਝਿਆ ਜਾਂਦਾ ਹੈ। ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਸਭੋ ਸੂਤਕ ਭਰਮ ਹੈ। ਇਹ ਸੂਤਕ ਦਾ ਜਿਹੜਾ ਕੰਮ ਹੈ ਨਾ, ਇਹ ਭਰਮ ਹੈ ਸਾਡੇ ਵਿੱਚ। ਸਭੋ ਸੂਤਕ ਭਰਮ ਹੈ, ਦੂਜੇ ਲੱਗੇ ਜਾਏ, ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਨਾਨਕ ਜਿਨੀ ਗੁਰਮੁਖ ਬੁੱਝਿਆ ਤਿਨਾ ਸੂਤਕ ਨਾਹਿ। ਉਹਨਾਂ ਨੂੰ ਕੋਈ ਸੂਤਕ ਨਹੀਂ। ਗੁਰੂ ਪਾਤਸ਼ਾਹ ਨੇ ਤਾਂ ਬੜਾ ਸੋਹਣਾ ਖੁਲਾਸਾ ਕੀਤਾ ਆਸਾ ਕੀ ਵਾਰ ਦੇ ਵਿੱਚ। ਪਾਤਸ਼ਾਹ ਕਹਿੰਦੇ ਜੇਕਰ ਸੂਤਕ ਮੰਨੀਏ, ਜੇ ਆਪਾਂ ਮੰਨ ਲਿਆ ਵੀ ਇਹ ਜਗ੍ਹਾ ਅਪਵਿੱਤਰ ਹੈ, ਫਿਰ ਬੇਨਤੀ ਕਰ ਰਹੇ ਹਾਂ, ਇਹ ਸੂਤਕ ਸ਼ਬਦ ਸੰਸਕ੍ਰਿਤ ਦਾ ਹੈ, ਭਾਵ ਅਪਵਿੱਤਰਤਾ। ਸਤਿਗੁਰੂ ਕਹਿੰਦੇ ਸਭੋ ਸੂਤਕ ਭਰਮ ਹੈ, ਦੂਜੇ ਲੱਗੇ ਜਾਏ, ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਕਹਿੰਦੇ ਜੇਕਰ ਸੂਤਕ ਮੰਨੀਏ ਸਭ ਤੈਂ ਸੂਤਕ ਹੋਏ, ਗੋਹੇ ਅੱਤੇ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸੂਤਕ ਕਿਉ ਕਰ ਰਖੀਏ ਸੂਤਕ ਪਵੇ ਰਸੋਏ। ਨਾਨਕ ਸੂਤਕ ਏਵ ਨਾ ਉਤਰੇ ਗਿਆਨ ਉਤਾਰੇ ਤੋਏ। ਫਿਰ ਗੁਰੂ ਮਹਾਰਾਜ ਕਹਿੰਦੇ ਸੂਤਕ ਕੀ? ਕਹਿੰਦੇ ਮਨ ਕਾ ਸੂਤਕ ਲੋਭ ਹੈ। ਜਿਹੜਾ ਬੰਦਾ ਲੋਭੀ ਹੈ ਨਾ, ਕਹਿੰਦੇ ਉਹ ਮਨੁੱਖ ਜਿਹੜਾ ਹੈ ਉਹਦੇ ਵਾਸਤੇ ਪਵਿੱਤਰਤਾ ਹੀ ਹੈ, ਸੂਤਕ ਹੀ ਹੈ। ਮਨ ਕਾ ਸੂਤਕ ਲੋਭ ਹੈ। ਜਿਹਵਾ ਸੂਤਕ ਕੂੜ, ਮੂੰਹ ਦੇ ਨਾਲ ਝੂਠ ਬੋਲਣਾ ਇਹ ਜੀਭ ਦਾ ਝੂਠ ਹੈ, ਜੀਭ ਦਾ ਸੂਤਕ ਹੈ। ਮਨ ਕਾ ਸੂਤਕ ਲੋਭ ਹੈ। ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰ ਤ੍ਰੈ ਪਰ ਧਨ ਰੂਪ, ਕੰਨੀ ਸੂਤਕ ਕੰਨ ਪੈ ਲਾਏ ਤਵਾਰੀ, ਲਾਏ ਤਵਾਰੀ ਚੁਗਲੀਆਂ ਸੁਣਨੀਆਂ, ਲਾਏ ਤਵਾਰੀ ਖਾਏ। ਨਾਨਕ ਹੰਸਾ ਆਦਮੀ ਸਭੋ ਬੱਧੇ ਜਮਪੁਰ ਜਾਏ। ਤੇ ਕਹਿੰਦੇ ਸਭੋ ਸੂਤਕ ਭਰਮ ਹੈ, ਦੂਜੇ ਲੱਗੇ ਜਾਏ, ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਖਾਣਾ ਪੀਣਾ ਪਵਿੱਤਰ ਹੈ, ਦਿੱਤਣ ਰਿਜਕ ਸੰਭਾਏ। ਨਾਨਕ ਜਿਨੀ ਗੁਰਮੁਖ ਬੁੱਝਿਆ ਤਿਨਾ ਸੂਤਕ ਨਾਹੀ।
ਉਹ ਜੋ ਕਰਨਾ ਸੀ ਸਤਿਗੁਰ ਕਹਿੰਦੇ ਕੀਤਾ ਨਹੀਂ, ਕੀ ਕਰਨਾ ਸੀ? ਸਤਿਗੁਰ ਵੱਡਾ ਕਰ ਸਲਾਹੀਏ ਜਿਸ ਵਿੱਚ ਵੱਡੀਆਂ ਵਡਿਆਈਆਂ। ਇਹਨਾਂ ਦਿਨਾਂ ਨੂੰ ਅਪਵਿੱਤਰ ਸਮਝਿਆ ਗਿਆ। ਇਹ ਬ੍ਰਾਹਮਣ ਨੇ ਜਿਹੜੀਆਂ ਵੰਡੀਆਂ ਪਾਈਆਂ, ਬ੍ਰਾਹਮਣ ਦੀ ਸੋਚ ਸੀ ਤੇ ਗੁਰੂ ਮਹਾਰਾਜ ਦੀ ਜਿਹੜੀ ਸਿੱਖਾਂ ਨੇ ਗੁਰਮਤਿ ਮਰਿਆਦਾ, ਸਿੱਖ ਰਹਿਤ ਮਰਿਆਦਾ ਤਿਆਰ ਕੀਤੀ ਔਰ ਇਹ ਗੁਰਬਾਣੀ ਦੇ ਆਧਾਰ ਤੇ ਹੈ। ਫਿਰ ਬੇਨਤੀ ਕਰ ਰਿਹਾ, ਸਿੱਖਾਂ ਦੇ ਘਰ ਬਾਲਕ ਦਾ ਜਨਮ ਹੋਣ ਮਗਰੋਂ ਜਦ ਮਾਤਾ ਉੱਠਣ ਬੈਠਣ ਤੇ ਇਸ਼ਨਾਨ ਕਰਨ ਦੇ ਯੋਗ ਹੋਵੇ ਤਾਂ ਦਿਨਾਂ ਦੀ ਕੋਈ ਗਿਣਤੀ ਮੁਕਰਰ ਨਹੀਂ ਹੈ। ਜਿੱਦਾਂ ਮੈਂ ਬੇਨਤੀ ਕਰ ਚੁੱਕਾ, ਬ੍ਰਾਹਮਣ ਨੇ ਆਖਿਆ ਵੀ ਬ੍ਰਾਹਮਣ ਦੇ ਘਰ ਬੱਚਾ ਪੈਦਾ ਹੋਵੇ ਤੇ ਗਿਆਰਾਂ ਦਿਨ ਸੂਤਕ ਹੁੰਦਾ ਹੈ, ਤੇ ਜਿਹੜਾ ਖੱਤਰੀ ਆ ਉਹਦੇ ਤੇਰਾਂ ਦਿਨ, ਤੇ ਵੈਸ ਜਿਹੜਾ ਉਹਦੇ ਸਤਾਰਾਂ ਦਿਨ, ਤੇ ਸ਼ੂਦਰ ਦੇ ਘਰ ਤੀਹ ਦਿਨ ਸੂਤਕ ਹੁੰਦਾ। ਅਸੀਂ ਕਹਿੰਦੇ ਵੀ ਹੁਣ ਆਹ ਘਰ ਅਪਵਿੱਤਰ ਹੋ ਗਿਆ, ਘਰ ਦੇ ਵਿੱਚ ਸੁੱਚਮਤਾ ਨਹੀਂ ਹੈ। ਫਿਰ ਉਹ ਚੌਂਕੇ ਚਾੜ, ਸਾਡੇ ਵੀ ਨਵਾਂ ਸ਼ਬਦ ਪੜ੍ਹਦੇ ਹੁੰਦੇ ਸੀ, ਚੌਂਕੇ ਚਾੜ੍ਹ ਦਿਓ, ਮਤਲਬ ਸੋਚ ਸਾਡੀ ਵੀ ਉਹੀ ਹੈ ਨਾ, ਅਪਵਿੱਤਰਤਾ ਹੋ ਗਈ। ਪਰ ਗੁਰੂ ਮਹਾਰਾਜ ਕਹਿੰਦੇ ਸਭ ਕੁਝ ਪਵਿੱਤਰ ਹੈ। ਸੁੱਚੇ ਇਹ ਨਾ ਆਖੀਏ ਵਹਿਣ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਦਿਨਾਂ ਦੀ ਕੋਈ ਗਿਣਤੀ ਮੁਕਰਰ ਨਹੀਂ ਹੈ, ਜਦੋਂ ਮਰਜ਼ੀ, ਕਿਉਂਕਿ ਸਰੀਰ ਦੇ ਨਾਲ ਸੰਬੰਧ ਹੈ ਇਸ ਦਾ। ਟੱਬਰ ਦੇ ਸੰਬੰਧੀ ਗੁਰਦੁਆਰੇ ਕੜਾਹ ਪ੍ਰਸਾਦ ਲੈ ਕੇ ਜਾਣ ਜਾਂ ਕਰਾਉਣ ਅਤੇ ਗੁਰੂ ਦੀ ਹਜ਼ੂਰੀ ਵਿੱਚ ਪਰਮੇਸ਼ਰ ਦਿੱਤਾ ਬੰਨਾ, ਸੋਰਠ ਮਹਿਲਾ ਪੰਜਵਾਂ, ਸਤਿਗੁਰ ਸਾਚੇ ਦੀਆ ਭੇਜ, ਆਸਾ ਮਹਿਲਾ ਪੰਜਵਾਂ ਆਦਿ ਖੁਸ਼ੀ ਦੇ ਧੰਨਵਾਦ ਵਾਲੇ ਸ਼ਬਦ ਪੜ੍ਹਨ। ਉਪਰੰਤ ਜੇਕਰ ਗੁਰੂ ਗ੍ਰੰਥ ਸਾਹਿਬ ਦਾ ਪਾਠ ਰੱਖਿਆ ਹੋਵੇ ਤਾਂ ਪਾਠ ਦਾ ਭੋਗ ਪਾਇਆ ਜਾਏ। ਕਿਉਂਕਿ ਅੱਜ ਇਹ ਵੀ ਅਸੀਂ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਜੋ ਜਨਮ ਤੋਂ ਪਹਿਲਾਂ ਮਾਂ ਕਰਦੀ ਹੈ ਉਹ ਬੱਚੇ ਦੇ ਉੱਪਰ ਅਸਰ ਜ਼ਰੂਰ ਪੈਂਦਾ ਹੈ। ਗੁਰਸਿੱਖ ਜੀਵਨ ਵਾਲੇ ਜਿਹੜੇ ਗੁਰਸਿੱਖ ਹਨ ਉਹਨਾਂ ਦਾ ਕਥਨ ਹੈ ਵੀ ਹੋ ਸਕੇ ਅਸੀਂ ਇਹਨਾਂ ਸਮੇਂ ਦੇ ਵਿੱਚ ਆਪਣਾ ਸਹਿਜ ਪਾਠ ਰੱਖੀਏ, ਬਾਣੀ ਪੜ੍ਹੀਏ ਵੱਧ ਤੋਂ ਵੱਧ, ਉਹ ਅਸਰ ਬੱਚੇ ਦੇ ਉੱਪਰ ਜ਼ਰੂਰ ਹੋਏਗਾ। ਅੱਜ ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ। ਜਿੱਦਾਂ ਗੁਰੂ ਰਾਮਦਾਸ ਜੀ ਨੇ ਆਖਿਆ ਸੀ, ਕਹਿੰਦੇ ਜਿਨ ਹਰ ਹਿਰਦੇ ਨਾਮ ਨਾ ਵਸਿਓ ਤਿਨ ਮਾਤ ਕੀਜੇ ਹਰ ਬਾਂਝਾ। ਹੁਣ ਸਵਾਲ ਇਹ ਹੋਇਆ ਵੀ ਨਾਮ ਬੱਚੇ ਨੇ ਨਹੀਂ ਜਪਿਆ ਤੇ ਮਾਂ ਦਾ ਕੀ ਕਸੂਰ ਹੈ? ਗੁਰੂ ਸਾਹਿਬ ਕਹਿੰਦੇ ਇੱਦਾਂ ਦੀ ਮਾਂ ਨੂੰ ਰੱਬ ਬਾਂਝ ਕਰਦੇ, ਇੱਦਾਂ ਦੇ ਔਲਾਦ ਹੀ ਨਾ ਪੈਦਾ ਹੋਵੇ ਵੀ ਜਿਹੜਾ ਨਾਮ ਨਹੀਂ ਜਪਦੇ। ਤੇ ਅੱਜ ਤਾਂ ਹਰੇਕ ਚੀਜ਼ ਮੰਨਦੀ ਹੈ ਕਿ ਜੋ ਮਾਂ ਕਰਦੀ ਹੈ ਬੱਚੇ ਦੇ ਜਨਮ ਤੋਂ ਪਹਿਲਾਂ ਉਹ ਬੱਚੇ ਦੇ ਉੱਪਰ ਅਸਰ ਹੁੰਦਾ। ਅੱਜ ਛੋਟੇ ਛੋਟੇ ਬੱਚੇ ਦੋ ਦੋ ਤਿੰਨ ਤਿੰਨ ਮਹੀਨੇ ਦੇ ਬੱਚੇ ਮੋਬਾਈਲ ਲੈ ਕੇ ਬੈਠੇ ਆ, ਕਿਉਂਕਿ ਉਹ ਨੌ ਮਹੀਨੇ ਉਹਨੇ ਨਹੀਂ ਮੈਂ ਮੋਬਾਈਲ ਛੱਡਿਆ ਤੇ ਬੱਚਿਆਂ ਨੇ ਕਿੱਥੇ ਛੱਡਣਾ। ਤੇ ਅਸੀਂ ਜੋ ਕਰਾਂਗੇ ਉਹਦਾ ਅਸਰ ਜਿਹੜਾ ਹੈ ਬੱਚੇ ਦੇ ਉੱਪਰ ਜ਼ਰੂਰ ਪਏਗਾ। ਮਸਕੀਨ ਜੀ ਇੱਕ ਉਦਾਹਰਨ ਦਿੰਦੇ ਹੁੰਦੇ ਸੀ, ਜਰਮਨ ਦੇ ਵਿੱਚ ਕਹਿੰਦੇ ਇੱਕ ਵਾਰੀ ਇੱਕ ਬੱਚੇ ਦੀ ਮੌਤ ਹੋ ਜਾਂਦੀ ਮਾਂ ਦੇ ਉਦਰ ਦੇ ਵਿੱਚ, ਤੇ ਬੜਾ ਉਹਨਾਂ ਨੂੰ ਧਿਆਨ ਦਿੱਤਾ ਗਿਆ ਵੀ ਬੱਚਾ ਜਿਹੜਾ ਸੀ ਬਿਲਕੁਲ ਤੰਦਰੁਸਤ ਸੀ, ਇਹਦੀ ਮੌਤ ਕਿੱਦਾਂ ਹੋ ਗਈ। ਤੇ ਉਸਨੇ ਫਿਰ ਜਿਹੜੇ ਡਾਕਟਰ ਸੀ ਸਿਆਣੇ ਸੀ, ਤੇ ਉਹਨਾਂ ਨੇ ਦੱਸਿਆ ਵੀ ਜੋ ਅਸੀਂ ਕਰਦੇ ਹਾਂ ਉਹ ਬੱਚੇ ਦੇ ਉੱਪਰ ਅਸਰ ਪੈਂਦਾ। ਇੱਕ ਹੋਰ ਉਦਾਹਰਨ ਸੀ ਇਸੇ ਤਰ੍ਹਾਂ ਦੀ, ਕਹਿੰਦੇ ਇੱਕ ਮਾਂ ਆਪਣੇ ਬੱਚੇ ਨੂੰ ਦੁੱਧ ਪਿਲਾ ਰਹੀ ਸੀ, ਛੋਟੇ ਜਿਹੇ ਬੱਚੇ ਨੂੰ ਦੁੱਧ, ਦੋ ਤਿੰਨ ਮਹੀਨਿਆਂ ਦਾ ਬੱਚਾ ਸੀ, ਤੇ ਬੱਚੇ ਦੀ ਦੁੱਧ ਪੀਣ ਨਾਲ ਮੌਤ ਹੋ ਗਈ। ਤੇ ਉਹਨਾਂ ਨੇ ਖੋਜਬੀਨ ਕੀਤੀ ਵੀ ਦੁੱਧ ਪੀਣ ਨਾਲ ਬੱਚੇ ਦੀ ਮੌਤ ਕਿੱਦਾਂ ਹੋ ਗਈ। ਫਿਰ ਇੱਥੋਂ ਤੱਕ ਨਤੀਜੇ ਤੇ ਪਹੁੰਚੇ, ਜਿਸ ਵੇਲੇ ਪੂਰੀ ਛਾਣਬੀਣ ਕੀਤੀ ਗਈ ਕਿ ਮਾਂ ਜਿਹੜੀ ਸੀ ਉਸ ਵੇਲੇ ਆਪਣੇ ਪਤੀ ਦੇ ਨਾਲ ਝਗੜਾ ਕਰ ਰਹੀ ਸੀ। ਉਹ ਇੰਨਾ ਕ੍ਰੋਧਿਤ ਹੋ ਗਈ, ਇੰਨਾ ਕ੍ਰੋਧ ਆ ਗਿਆ, ਉਹ ਬੱਚੇ ਨੂੰ ਦੁੱਧ ਨਹੀਂ ਪਿਲਾ ਰਹੀ ਸੀ, ਉਹਨੂੰ ਕ੍ਰੋਧ ਹੀ ਪਿਲਾ ਦਿੱਤਾ, ਜ਼ਹਿਰ ਹੀ ਪਿਲਾ ਦਿੱਤੀ, ਤੇ ਉਹ ਬੱਚਾ ਜਿਹੜਾ ਸੀ ਉਹਦੀ ਮੌਤ ਹੋ ਗਈ। ਤੇ ਜੋ ਅਸੀਂ ਅਸੀਂ ਕਰਦੇ ਹਾਂ ਉਹਦਾ ਅਸਰ ਜ਼ਰੂਰ ਪੈਂਦਾ ਹੈ। ਬੜਾ ਸੋਹਣਾ ਇੱਥੇ ਲਿਖਿਆ ਗਿਆ ਕਿ ਅਸੀਂ ਹੋ ਸਕੇ ਤੇ ਜ਼ਰੂਰ ਅਸੀਂ ਬੱਚੇ ਦੇ ਜਨਮ ਤੋਂ ਪਹਿਲਾਂ ਇੱਕ ਸਹਿਜ ਪਾਠ ਆਰੰਭ ਕਰ ਲਈਏ, ਬਾਣੀ ਪੜ੍ਹੀਏ, ਵੱਧ ਤੋਂ ਵੱਧ ਬਾਣੀ ਪੜ੍ਹੀਏ। ਉਹੀ ਮਹਾ ਮਾਵਾਂ ਸੀ, ਬਾਣੀ ਤਾਂ ਉਹੀ ਹੈ ਨਾ ਜਿਨ੍ਹਾਂ ਨੇ ਬੱਚਿਆਂ ਨੂੰ ਟੁਕੜੇ ਟੁਕੜੇ ਕਰਵਾ ਕੇ ਝੋਲੀਆਂ ਵਿੱਚ ਪਵਾ ਲਏ, ਗਲਾਂ ਵਿੱਚ ਹਾਰ ਪਵਾ ਲਏ, ਸ਼ਹਾਦਤਾਂ ਦਿੱਤੀਆਂ। ਅੱਜ ਸਾਡੇ ਬੱਚੇ ਸਿੱਖੀ ਤੋਂ ਦੂਰ ਕਿਉਂ ਹਨ? ਉਹਦਾ ਇੱਕ ਕਾਰਨ ਇਹ ਵੀ ਹੈ, ਅਸੀਂ ਬਾਣੀ ਤੋਂ ਟੁੱਟ ਗਏ। ਜਦੋਂ ਬਾਣੀ ਪੜ੍ਹਾਂਗੇ, ਜੋ ਮਾਂ ਨੇ ਪਰੋਸਣਾ ਬੱਚੇ ਨੂੰ, ਉਹ ਬੱਚੇ ਨੂੰ ਜੋ ਸੰਸਕਾਰ ਦੇਣੇ ਆ, ਤੇ ਉਹਦੇ ਨਾਲ ਕਦੇ ਹੋ ਹੀ ਨਹੀਂ ਸਕਦਾ ਕਿ ਬੱਚਾ ਜਿਹੜਾ ਹੈ ਉਹ ਟੁੱਟ ਜਾਏ। ਹਰਭਜਨ ਸਿੰਘ ਜੀ ਜੋਗੀ, ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ, ਖਾਸ ਕਰਕੇ ਅਮਰੀਕਾ ਦੇ ਵਿੱਚ, ਉਹਨਾਂ ਨੇ ਘੱਟੋ ਘੱਟ ਅੱਸੀ ਨੱਬੇ ਹਜ਼ਾਰ ਉਸ ਵੇਲੇ ਆਪਣੇ ਸਮੇਂ ਦੇ ਵਿੱਚ ਉਹਨਾਂ ਨੇ ਅੰਗਰੇਜ਼ਾਂ ਨੂੰ ਸਿੰਘ ਸਜਾਇਆ, ਜਿਹੜੇ ਅੱਜ ਵੀ ਅਮਰੀਕਨ ਸਿੰਘ ਆਉਂਦੇ ਆ, ਨਿਹੰਗ ਸਿੰਘ ਵੀ ਹਨ ਉਹਨਾਂ ਦੇ ਵਿੱਚ, ਕੀਰਤਨ ਵੀ ਕਰਦੇ ਹਨ। ਤੁਸੀਂ ਕਦੇ ਦਰਬਾਰ ਸਾਹਿਬ ਆਉਂਦੇ ਆ ਤੇ ਅੱਠ ਅੱਠ ਘੰਟੇ ਚੌਂਕੜਾ ਮਾਰ ਕੇ ਬੈਠੇ ਰਹਿੰਦੇ। ਕਿੰਨੀ ਲਗਨ ਹੈ, ਕਿਉਂਕਿ ਬਾਣੀ ਨੂੰ ਸਮਝ ਲਿਆ, ਇਤਿਹਾਸ ਨੂੰ ਸਮਝ ਲਿਆ ਉਹਨਾਂ ਨੇ। ਤੇ ਹਰਭਜਨ ਸਿੰਘ ਜੋਗੀ ਆਪਣੀ ਕਿਤਾਬ ਦੇ ਵਿੱਚ ਲਿਖਦੇ ਆ, ਕਹਿੰਦੇ ਮੈਨੂੰ ਨਿਤ ਨੇਮ ਬਚਪਨ ਵਿੱਚ ਜਵਾਨੀ ਯਾਦ ਹੋ ਗਿਆ ਸੀ। ਕਿੱਦਾਂ? ਕਿਉਂਕਿ ਮੇਰੀ ਮਾਂ ਮੈਨੂੰ ਗੋਦੀ ਵਿੱਚ ਲੈ ਕੇ ਨਿਤਨੇਮ ਕਰਦੀ ਸੀ ਤੇ ਮੈਂ ਸੁਣ ਸੁਣ ਕੇ ਹੀ ਪਾਠ ਯਾਦ ਕਰਦਾ, ਕਿਉਂਕਿ ਅਸਰ ਪੈਂਦਾ ਹੈ। ਬੱਚੇ ਅੱਜ ਕੱਲ੍ਹ ਬਹੁਤ ਜਲਦੀ ਹਰੇਕ ਚੀਜ਼ ਨੂੰ ਕੈਚ ਕਰਦੇ ਆ। ਤੇ ਸਾਡੀ ਜਿਹੜੀ ਰਹਿਤ ਮਰਯਾਦਾ ਉਹ ਤੇ ਉਹਦੇ ਵਿੱਚ ਬਹੁਤ ਸੋਹਣਾ ਸਪਸ਼ਟ ਲਿਖਿਆ ਹੈ। ਕਹਿੰਦੇ ਅਖੰਡ ਜੇ ਪਾਠ ਸਹਿਜ ਪਾਠ ਰੱਖਿਆ ਹੋਵੇ ਤਾਂ ਭੋਗ ਪਾਇਆ ਜਾਏ, ਫਿਰ ਬਾਕ ਲਿਆ ਜਾਵੇ। ਬਾਕ ਦੇ ਆਰੰਭ ਦੇ ਸ਼ਬਦ ਦਾ ਜੋ ਪਹਿਲਾ ਅੱਖਰ ਹੋਵੇ ਉਸ ਤੋਂ ਗ੍ਰੰਥੀ ਸਿੰਘ ਬੱਚੇ ਦਾ ਨਾਮ ਤਜਵੀਜ਼ ਕਰੇ ਤੇ ਸੰਗਤ ਦੀ ਪ੍ਰਵਾਨਗੀ ਲੈ ਕੇ ਨਾਮ ਪ੍ਰਗਟ ਕਰੇ। ਜੋ ਵੀ ਹੁਕਮਨਾਮਾ ਹੁੰਦਾ ਤੇ ਉਹਦਾ ਪਹਿਲਾ ਅੱਖਰ ਜਿਹੜਾ ਹੈ ਉੱਥੋਂ ਅਸੀਂ ਨਾਮ ਰੱਖਣਾ ਹੈ। ਗੁਰੂ ਗ੍ਰੰਥ ਸਾਹਿਬ ਤੋਂ ਨਾਮ, ਕਿਸੇ ਪੰਡਿਤ ਕੋਲ ਪੁੱਛ ਕੇ ਨਹੀਂ ਰੱਖਣਾ। ਹੁੰਦਾ ਨਾ ਕਿ ਰਾਸ਼ੀਆਂ ਦੇ ਪੁੱਛ ਕੇ ਕਈ ਤਰ੍ਹਾਂ ਦੇ ਕਰਕੇ ਨਾਮ ਰੱਖਿਆ ਜਾਂਦਾ। ਤੇ ਪਹਿਲੇ ਅੱਖਰ ਦਾ, ਹੁਕਮਨਾਮੇ ਦੇ ਪਹਿਲੇ ਅੱਖਰ ਤੋਂ ਬੱਚੇ ਦਾ ਨਾਮ ਰੱਖਿਆ ਜਾਏ। ਤੇ ਨਾਮ ਜਿਹੜੇ ਰੱਖੇ ਜਾਂਦੇ ਆ ਤੇ ਉਹ ਨਾਮ ਇੱਦਾਂ ਦੇ ਰੱਖੇ ਜਾਣ ਕਿ ਜਿਹੜੇ ਸਾਨੂੰ ਬੋਲਣ ਦੇ ਵਿੱਚ, ਸਾਨੂੰ ਬੁਲਾਉਣ ਦੇ ਵਿੱਚ ਬੜੇ ਸੋਹਣੇ ਲੱਗਣ। ਅੱਗੇ ਦਾ ਨਾਮ ਰੱਖਣ ਸੈਂਡੀ ਮੈਂਡੀ, ਮਤਲਬ ਇੱਦਾਂ ਦੇ ਨਾਮ ਬੱਚਿਆਂ ਦੇ। ਹੁਣ ਕੀ ਨਾਮ, ਨਾਮ ਥੋੜ੍ਹੇ ਆ ਸਾਡੇ, ਨਾਮ ਥੋੜ੍ਹੇ ਆ। ਤੇ ਜੇ ਉਹ ਸਿੱਖਾਂ ਵਾਲੇ ਨਾਮ ਰੱਖੇ ਜਾਣਗੇ, ਬੁਲਾਇਆ ਜਾਣ ਜਾਏ ਜਾਣਗੇ, ਤੇ ਉਹ ਨਾਮ ਤਾਂ ਰੱਖੇ ਜਾਂਦੇ ਆ। ਇੱਕ ਨਾ ਮੈਂ ਕੱਲ੍ਹ ਸੁਣ ਰਿਹਾ ਸੀ, ਇੱਕ ਛੋਟੀ ਜਿਹੀ ਰੀਲ ਚੱਲ ਰਹੀ ਸੀ ਫੇਸਬੁੱਕ ਦੇ ਉੱਪਰ। ਇੱਕ ਪੰਜਾਬ ਦਾ ਕਲਾਕਾਰ ਹੈ, ਉਹ ਕਹਿੰਦਾ ਮੈਂ ਇੱਕ ਜਗ੍ਹਾ ਪ੍ਰੋਗਰਾਮ 'ਤੇ ਗਿਆ ਤੇ ਵਿਆਹ ਦਾ ਪ੍ਰੋਗਰਾਮ ਸੀ, ਤੇ ਕਹਿੰਦੇ ਨੱਚਦਾ ਨੱਚਦਾ ਉਹ ਉੱਥੇ ਉਹਦਾ ਜਿਹੜਾ ਮੁੰਡਾ ਸੀ ਉਹਦਾ ਜੀਜਾ ਆ ਗਿਆ। ਕਹਿੰਦਾ ਮੈਂ ਆਪਣੇ ਧਿਆਨ 'ਚ ਗਾਣਾ ਗਾ ਰਿਹਾ ਸੀ ਤੇ ਉਹਨੇ ਆਖਿਆ ਮੇਰਾ ਨਾਮ ਵੀ ਅਨਾਉਂਸ ਕਰੋ, ਸੌ ਰੁਪਈਆ ਮੈਨੂੰ ਫੜਾਈ ਜਾਵੇ। ਕਹਿਣ ਲੱਗਾ ਜੀ ਤੁਹਾਡਾ ਨਾਮ ਕੀ? ਕਹਿੰਦਾ ਮੈਂ ਮੁੰਡੇ ਦਾ ਜੀਜਾ, ਮੇਰਾ ਨਾਮ ਲੈ। ਕਹਿੰਦਾ ਜੀ ਨਾਮ ਕੀ ਤੁਹਾਡਾ? ਕਹਿੰਦਾ ਮੇਰਾ ਨਾਮ ਪਰਮਾਤਮਾ ਸਿੰਘ ਹੈ, ਪਰਮਾਤਮਾ ਸਿੰਘ ਹੈ। ਕਹਿੰਦਾ ਮੈਂ ਨਾਮ ਲੈ ਦਿੱਤਾ ਵੀ ਪਰਮਾਤਮਾ ਸਿੰਘ ਜੀ ਸੌ ਰੁਪਈਆ ਸਾਨੂੰ ਇਨਾਮ ਦਿੱਤਾ। ਕਹਿੰਦੇ ਥੋੜ੍ਹੀ ਦੇਰ ਬਾਅਦ ਉਹ ਕੇਕ ਕੱਟਣਾ ਸੀ ਤੇ ਵੀ ਮਨ ਮਨ 'ਚ ਖੁਸ਼ੀ ਬੜੀ ਹੋਈ, ਕਿੰਨਾ ਸੋਹਣਾ ਨਾਮ ਰੱਖਿਆ ਪਰਮਾਤਮਾ ਸਿੰਘ। ਤੇ ਕਹਿੰਦੇ ਜਦੋਂ ਬੱਚੇ ਨੂੰ ਬਾਅਦ ਵਿੱਚ ਕੇਕ ਕੱਟਣ ਲੱਗੇ ਬੱਚਾ ਬੱਚੀ, ਤੇ ਮੈਂ ਕਿਹਾ ਵੀ ਉਹ ਕਹਿਣ ਲੱਗੇ ਜੀਜੇ ਨੂੰ ਬੁਲਾ ਦਿਓ ਪਰਮਾਤਮਾ ਸਿੰਘ ਨੂੰ। ਤੇ ਆਵਾਜ਼ ਦਿੱਤੀ ਵੀ ਪਰਮਾਤਮਾ ਸਿੰਘ ਸਟੇਜ 'ਤੇ ਆ ਜਾਏ। ਕਹਿੰਦੇ ਪਰਮਾਤਮਾ ਸਿੰਘ ਤਾਂ ਸ਼ਰਾਬ ਪੀ ਕੇ ਲੰਮਾ ਪਿਆ। ਹੁਣ ਨਾਮ ਇੱਦਾਂ ਦੇ ਰੱਖੇ ਜਾਂਦੇ ਆ, ਪਰਮਾਤਮਾ ਸਿੰਘ, ਵਾਹਿਗੁਰੂ ਸਿੰਘ, ਤੇ ਉਹ ਨਾਮ ਦੇ ਉੱਪਰ ਅਸੀਂ ਪੂਰੇ ਵੀ ਉਤਰ ਜਾਈਏ। ਤੇ ਨਾਮ ਕੀ ਹੁੰਦਾ, ਕਈ ਵੇਲੇ ਨਾਮ ਹੋਰ ਹੁੰਦਾ ਤੇ ਬੰਦੇ ਦਾ ਨਾਮ ਹੁੰਦਾ ਉਲਟ, ਉਹਦੇ ਉਲਟ ਹੋ ਜਾਂਦਾ ਨਾ ਕੰਮ। ਬੰਦਾ ਬੜਾ ਅਮੀਰ ਹੁੰਦਾ, ਨਾਮ ਰੱਖਿਆ ਹੁੰਦਾ ਗਰੀਬ ਦਾਸ, ਨਾਮ ਹੁੰਦਾ ਸੇਵਾ ਸਿੰਘ, ਪਰ ਕਿਸੇ ਨੂੰ ਪਾਣੀ ਦਾ ਗਲਾਸ ਨਹੀਂ ਕਦੇ ਪਿਲਾਇਆ। ਨਾਮ ਟਹਿਲ ਸਿੰਘ ਹੁੰਦਾ, ਕਦੇ ਕਿਸੇ ਦੀ ਟਹਿਲ ਨਹੀਂ ਕੀਤੀ, ਕਦੇ ਕਿਸੇ ਦੀ ਸੇਵਾ ਨਹੀਂ ਕੀਤੀ। ਨਾਮ ਹੁੰਦਾ ਰਾਮ ਤੇ ਕੰਮ ਹੁੰਦੇ ਰਾਵਣਾ ਵਰਗੇ। ਨਾਮ ਕ੍ਰਿਸ਼ਨ ਰੱਖਦੇ ਆ ਤੇ ਕੰਮ ਹੁੰਦੇ ਕੰਸ ਵਰਗੇ। ਤੇ ਉਹ ਨਾਮ ਦੇ ਉੱਪਰ ਪੂਰੇ ਨੇ। ਮੈਂ ਪਿਛਲੇ ਦਿਨਾਂ ਬੇਨਤੀ ਕੀਤੀ ਸੀ, ਜੇ ਨਾਮ ਰੱਖਣੇ ਆ ਸਾਹਿਬਜ਼ਾਦਿਆਂ ਦੇ ਨਾਮ ਤੇ ਰੱਖਣੇ, ਬੱਚਿਆਂ ਦੇ ਨਾਮ, ਫਿਰ ਉੱਦਾਂ ਦੇ ਉਹਨਾਂ ਨੂੰ ਸੰਸਕਾਰ ਵੀ ਦਿੱਤੇ ਜਾਣ, ਉੱਦਾਂ ਦਾ ਉਹਨਾਂ ਨੂੰ ਸਮਝਾਇਆ ਜਾਏ ਤੇ ਬਹੁਤ ਅਸਰ ਪੈਂਦਾ, ਨਾਮ ਦਾ ਬਹੁਤ ਅਸਰ ਪੈਂਦਾ। ਉਹ ਪਤਾ ਨਹੀਂ ਕਿੱਦਾਂ ਦੇ ਨਾਮ ਹਨ, ਜੈਕੀ, ਸੈਂਡੀ, ਮੈਂਡੀ, ਇੱਦਾਂ ਦੇ ਸਾਡੇ ਨਾਮ, ਉੱਦਾਂ ਦੇ ਵੱਡੇ ਹੋ ਕੇ ਨਾਮ ਪੱਕ ਜਾਂਦੇ। ਤੇ ਨਾਮ ਜਿਹੜਾ ਹੈ ਇੱਕੋ ਹੀ ਨਾਮ ਵੈਸੇ ਹੋਣਾ ਚਾਹੀਦਾ, ਜਿਸ ਦਾ ਅਸੀਂ ਨਾਮ ਗੁਰੂ ਗ੍ਰੰਥ ਸਾਹਿਬ ਤੋਂ ਰੱਖਿਆ ਜਾਏ।
ਲੜਕੇ ਦੇ ਨਾਮ ਦੇ ਪਿੱਛੇ ਸਿੰਘ ਸ਼ਬਦ ਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਇਹ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਗੱਲ ਪਾਉਣੀ ਚਾਹੀਦੀ ਹੈ, ਕਿਉਂਕਿ ਇਸ ਨਾਮ ਜਿਹੜਾ ਹੈ ਗੁਰੂ ਪਾਤਸ਼ਾਹ ਨੇ ਦਿੱਤਾ ਹੈ, ਸਿੰਘ ਤੇ ਕੌਰ। ਇੱਕ ਤਾਂ ਸਾਡੀ ਇੱਕ ਸਰਬ ਸਾਂਝੀ ਕੌਮ ਦੀ ਇੱਕ ਮੈਸੇਜ ਜਾਂਦਾ ਕਿ ਅਸੀਂ ਇੱਕ ਇਕੱਠੇ ਹਾਂ, ਇੱਕੋ ਹੀ ਹਾਂ। ਹਰੇਕ ਸਿੱਖ ਦੇ ਪਿੱਛੇ ਸਿੰਘ, ਹਰੇਕ ਬੱਚੀ ਦੇ ਪਿੱਛੇ ਕੌਰ ਸ਼ਬਦ। ਉਸ ਤੋਂ ਬਾਅਦ ਜੋ ਮਰਜ਼ੀ ਆਪਾਂ ਲਾਉਂਦੇ ਹਾਂ, ਪਰ ਨਹੀਂ ਲਾਉਣਾ ਚਾਹੀਦਾ। ਪਰ ਇਹ ਤਾਂ ਜ਼ਰੂਰ ਹੈ ਕਿ ਬੱਚਿਆਂ ਦੇ ਪੂਰੇ ਨਾਮ ਸਿੰਘ ਦੇ ਤੇ ਕੌਰ ਦੇ ਨਾਲ ਤੁਸੀਂ ਬੁਲਾਓਗੇ, ਉਹੀ ਨਾਮ ਬੱਚਿਆਂ ਦੇ ਪੱਕਣਗੇ। ਹੁਣ ਕਾਰਡ ਵਿਆਹ ਕਰਦੇ, ਸ਼ਾਦੀਆਂ ਦੇ ਕਾਰਡ ਛਪਦੇ ਆ, ਮਨਪ੍ਰੀਤ, ਗੁਰਪ੍ਰੀਤ, ਪਤਾ ਨਹੀਂ ਲੱਗਦਾ ਵੀ ਕੁੜੀ ਕਿਹੜੀ ਤੇ ਮੁੰਡਾ ਕਿਹੜਾ। ਸਿੰਘ ਤੇ ਕੌਰ ਗੁਰੂ ਨੇ ਜਿਹੜੀ ਪਹਿਚਾਣ ਦਿੱਤੀ ਆ ਉਹ ਅਸੀਂ ਖਤਮ ਕਰਦੇ ਜਾ ਰਹੇ। ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਉਪਰੰਤ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਮਗਰੋਂ ਬੱਚੇ ਦੇ ਨਾਮ ਸੰਸਕਾਰ ਦੀ ਖੁਸ਼ੀ ਦੇ ਯੋਗ ਸ਼ਬਦਾਂ ਵਿੱਚ ਅਰਦਾਸਾਂ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ ਜਾਵੇ। ਜਨਮ ਦੇ ਸੰਬੰਧ ਵਿੱਚ ਖਾਣ ਪੀਣ ਵਿੱਚ ਕੋਈ ਸੂਤਕ ਦਾ ਭਰਮ ਨਹੀਂ ਕਰਨਾ, ਕਿਉਂਕਿ ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਖਾਣਾ ਪੀਣਾ ਪਵਿੱਤਰ ਹੈ, ਦਿੱਤਣ ਰਿਜਕ ਸੰਭਾਏ। ਮੈਂ ਪਹਿਲਾਂ ਬੇਨਤੀ ਕਰ ਚੁੱਕਾ ਸੂਤਕ ਦੇ ਬਾਰੇ। ਸੰਸਕ੍ਰਿਤ ਦਾ ਸ਼ਬਦ ਹੈ ਸੂਤਕ, ਉਹਦਾ ਨਾ ਅਪਵਿੱਤਰਤਾ। ਵੀ ਹੁਣ ਜੇ ਘਰ ਵਿੱਚ ਬੱਚਾ ਪੈਦਾ ਹੋ ਗਿਆ ਵੀ ਇਹ ਹੁਣ ਘਰ ਅਪਵਿੱਤਰ ਹੋ ਗਿਆ, ਪਰ ਗੁਰਮਤਿ ਨਹੀਂ ਮੰਨਦੀ, ਗੁਰੂ ਸਾਹਿਬ ਨਹੀਂ ਮੰਨਦੇ। ਕਹਿੰਦੇ ਸਾਰਾ ਖੇਡ ਪਰਮੇਸ਼ਰ ਅਕਾਲ ਪੁਰਖ ਦਾ, ਇਹ ਬ੍ਰਾਹਮਣ ਦਾ ਬਣਾਇਆ। ਬ੍ਰਾਹਮਣ ਨੇ ਆਪਣੇ ਵਾਸਤੇ ਵੀ ਜਿਹਦੇ ਇੱਕ ਬ੍ਰਾਹਮਣ ਦੇ ਘਰ ਬੱਚਾ ਪੈਦਾ ਹੋਇਆ ਉਹ ਗਿਆਰਾਂ ਦਿਨ ਸੂਤਕ ਰਹੇਗਾ, ਤੇ ਜਿਹੜਾ ਖੱਤਰੀ ਹੈ ਉਹਦੇ ਘਰ ਤੇਰਾਂ ਦਿਨ, ਜਿਹੜਾ ਵੈਸ ਉਹਦੇ ਘਰ ਸਤਾਰਾਂ ਦਿਨ, ਸ਼ੂਦਰ ਦੇ ਘਰ ਤੀਹ ਦਿਨ। ਉਹਨੇ ਆਪਣੇ ਹਿਸਾਬ ਦੇ ਨਾਲ ਸਾਰਾ ਕੁਝ ਸਿਸਟਮ ਜਿਹੜਾ ਲੋਕਾਂ ਦੇ ਬਣਾ, ਸਾਡੇ ਵਿੱਚ ਵੀ ਸੀ। ਮੈਂ ਬੋਲ ਬੋਲ ਕੇ ਸਾਰਿਆਂ ਨੂੰ ਬੇਨਤੀ ਕੀਤੀ, ਕਹਿੰਦੇ ਚੌਂਕੇ ਚੜਾਉਣਾ, ਰਸੋਈ ਦੇ ਵਿੱਚ ਬੈਠ ਕੇ ਅਰਦਾਸ ਕਰੋ। ਮਤਲਬ ਅਸੀਂ ਉਹੀ ਬ੍ਰਾਹਮਣੀ ਸੋਚ ਰੱਖਦੇ ਹਾਂ ਵੀ ਘਰ ਪਵਿੱਤਰ ਹੋ ਗਿਆ। ਸਤਿਗੁਰੂ ਤਾਂ ਕਹਿ ਰਹੇ ਜਿਉ ਜੋਰੂ ਸਰਣਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੇ ਨਿਤ ਨਿਤ ਹੋਏ ਖਵਾਰ। ਸੂਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਨਹਾਉਣ ਦੇ ਨਾਲ ਬੰਦਾ ਨਹੀਂ ਪਵਿੱਤਰ ਹੁੰਦਾ ਜਿੰਨੇ ਤੱਕ ਸਾਡੇ ਅੰਦਰ ਪਰਮੇਸ਼ਰ ਦੇ ਨਾਮ ਦੀ ਪਵਿੱਤਰਤਾ ਨਹੀਂ। ਗੁਰੂ ਸਾਹਿਬ ਕਹਿੰਦੇ ਖਾਣਾ ਪੀਣਾ ਪਵਿੱਤਰ ਹੈ, ਦਿੱਤਣ ਰਿਜਕ ਸੰਭਾਏ। ਤੀਸਰਾ ਪੁਆਇੰਟ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੁਮਾਲ ਤੋਂ ਚੋਲਾ ਬਣਾ ਕੇ ਪਾਉਣਾ ਆਦਿ ਮਨਮਤ ਹੈ। ਅੱਗੇ ਕਰਦੇ ਸੀ ਲੋਕ ਵੀ ਪਹਿਲਾਂ ਕੱਪੜਾ ਪਾਉਣਾ ਤੇ ਬੱਚੇ ਨੂੰ ਲਿਆ ਕੇ ਨਾ ਉਹ ਰੁਮਾਲਾ ਲੈ ਜਾਣਾ ਗੁਰਦੁਆਰਾ ਸਾਹਿਬ ਤੋਂ ਤੇ ਉਹਦਾ ਚੋਲਾ ਪਾਉਂਦੇ ਸੀ ਵੀ ਇਹ ਬੰਦਾ ਤਾਂ ਬੱਚਾ ਤੰਦਰੁਸਤ ਰਹੇਗਾ। ਤੰਦਰੁਸਤੀ ਤੇ ਤਾਂ ਹੀ ਆਏਗੀ ਜੀਵਨ ਦੇ ਵਿੱਚ ਜੇ ਅਸੀਂ ਸੰਸਕਾਰ ਚੰਗੇ ਦੇਵਾਂਗੇ। ਕਿਸੇ ਨੇ ਬੜਾ ਸੋਹਣਾ ਸਵਾਲ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ, ਕਿਸੇ ਸਿੱਖ ਨੇ, ਕਿ ਗੁਰੂ ਮਹਾਰਾਜ, ਅੱਜ ਦੇ ਸਿੱਖ ਦੀ ਗੱਲ ਕਰ ਰਹੇ ਹਾਂ, ਉਹਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਗੱਲ ਕੀਤੀ ਕਿ ਸਤਿਗੁਰੂ ਮਹਾਰਾਜ ਤੇਰੇ ਬੱਚਿਆਂ ਤੇ ਮੇਰੇ ਬੱਚਿਆਂ ਦੇ ਵਿੱਚ ਬੜਾ ਫਰਕ ਹੈ।
ਵੀ ਤੂੰ ਆਪਣੇ ਬੱਚਿਆਂ ਨੂੰ ਕੀ ਖਿਲਾਉਂਦਾ ਸੀ ਤੇ ਕੀ ਉਹਨਾਂ ਨੂੰ ਲੈ ਕੇ ਦਿੰਦਾ ਸੀ, ਤੇ ਜਿਹੜੇ ਤੇਰੇ ਬੱਚੇ ਉੱਥੇ ਵੀ ਨਹੀਂ ਡੋਲੇ ਸਨ, ਵੀ ਉਹ ਮੁਗਲਾਂ ਨੇ ਜ਼ੋਰ ਲਾ ਲਿਆ ਤੇ ਉਹ ਡੋਲੇ ਹੀ ਨਹੀਂ ਸਨ। ਕਲਗੀਧਰ ਪਾਤਸ਼ਾਹ ਕਹਿੰਦੇ ਮੈਂ ਕੀ ਖਿਲਾਉਣਾ ਉਹਨਾਂ ਨੂੰ, ਅੱਠ ਮਹੀਨੇ ਤਾਂ ਘੇਰਾ ਪਾਈ ਰੱਖਿਆ ਗਿਆ ਆਨੰਦਗੜ੍ਹ ਦੇ ਕਿਲ੍ਹੇ ਨੂੰ। ਸਾਧ ਸੰਗਤ ਜੀ, ਜਿਨ੍ਹਾਂ ਦੇ ਧਰਮ ਨੂੰ ਬਚਾਉਣ ਲਈ ਪੰਜ ਛੇ ਸਾਲ ਪਹਿਲਾਂ ਗੁਰੂ ਸਾਹਿਬ ਨੇ ਆਪਣੇ ਪਿਤਾ ਦੀ ਸ਼ਹਾਦਤ ਦਿੱਤੀ, ਪੰਜ ਛੇ ਸਾਲ ਪਹਿਲਾਂ ਹੀ ਦਿੱਤੀ ਸੀ। ਤੇਰਾਂ ਚੌਦਾਂ ਸਾਲ ਦੇ ਵਿੱਚ ਜੰਗਾਂ ਸ਼ੁਰੂ ਹੋ ਗਈਆਂ ਸੀ ਕਲਗੀਧਰ ਪਾਤਸ਼ਾਹ। ਨੌ ਸਾਲ ਦੀ ਉਮਰ ਵਿੱਚ ਸ਼ਹਾ- ਸ਼ਹਾਦਤ ਹੋਈ ਹੈ ਗੁਰੂ ਤੇਗ ਬਹਾਦਰ ਸਾਹਿਬ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੇ ਸੀ। ਉਹ ਪਹਾੜੀ ਹਿੰਦੂ ਰਾਜੇ ਚੜ੍ਹ ਕੇ ਆਏ ਸੀ। ਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਉਹ ਅੱਠ ਮਹੀਨੇ ਘੇਰਾ ਪਾਈ ਰੱਖਿਆ ਉਹਨਾਂ ਤੇ, ਜਿਹੜੀ ਨਦੀ ਆਉਂਦੀ ਸੀ ਅਨੰਦਪੁਰ ਸਾਹਿਬ, ਉਹ ਵੀ ਪਾਣੀ ਬੰਦ ਕਰਤਾ ਸੀ ਉਹਨਾਂ ਨੇ, ਵੀ ਪਾਣੀ ਵੀ ਸਿੱਖ ਨਾ ਪੀਣ। ਤੇ ਜਿਨ੍ਹਾਂ ਦਾ ਧਰਮ ਬਚਾਇਆ ਪੰਜ ਛੇ ਸਾਲ ਪਹਿਲਾਂ, ਜਦੋਂ ਉਹਨਾਂ ਨੂੰ ਪੱਚੀ ਤੀਹ ਸਾਲ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਨੂੰ ਉਹਨੇ ਦਾਦੇ ਪੜਦਾਦਿਆਂ ਨੂੰ ਗਵਾਲੀਅਰ ਦੀ ਜੇਲ੍ਹ ਵਿੱਚੋਂ ਛੁਡਾਇਆ ਸੀ। ਕਹਿੰਦੇ ਕਿ ਉਹ ਤਾਂ ਸੱਤ ਅੱਠ ਮਹੀਨੇ ਭੁੱਖੇ ਰਹੇ ਆ, ਮੈਂ ਆਪਣੇ ਬੱਚਿਆਂ ਨੂੰ ਕੀ ਖਿਲਾਇਆ? ਉਹਨਾਂ ਕੋਲ ਤਾਂ ਪਾਉਣ ਵਾਸਤੇ ਬਸਤਰ ਵੀ ਨਹੀਂ ਸਨ। ਆ ਜਿਹੜੇ ਸੱਤ ਦਿਨ ਆਪਾਂ ਸ਼ਹੀਦੀ ਦੇ ਮਨਾਉਂਦੇ ਆ, ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਜਾਂਦਾ, ਸਰ ਸਰਹੰਦ ਤੱਕਰ ਕਿਹੜੇ ਕੱਪੜੇ ਸੀਗੇ ਸਾਹਿਬਜ਼ਾਦਿਆਂ ਦੇ? ਉਹਨਾਂ ਕੋਲ ਤਾਂ ਕੱਪੜੇ ਵੀ ਨਹੀਂ ਸੀ, ਖਾਣ ਵਾਸਤੇ ਵੀ ਨਹੀਂ ਚੰਗਾ ਸੀ। ਪਰ ਤੇਰੇ ਬੱਚਿਆਂ ਵਿੱਚ ਤੇ ਮੇਰੇ ਬੱਚਿਆਂ ਵਿੱਚ ਇੱਕੋ ਫਰਕ ਹੈ, ਉਹਨਾਂ ਦੇ ਕੋਲ ਗੁਰਬਾਣੀ ਸੀ, ਤੇਰੇ ਬੱਚਿਆਂ ਕੋਲ ਗੁਰਬਾਣੀ ਨਹੀਂ ਹੈ। ਆ ਤੇਰੇ ਬੱਚਿਆਂ ਦੇ ਕੋਲ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਰੁਪਈਏ ਦੇ ਮੋਬਾਇਲ ਹਨ, ਦੋ ਦੋ ਲੱਖ ਰੁਪਏ ਦੀਆਂ ਗੱਡੀਆਂ ਹਨ, ਮੋਟਰਸਾਈਕਲ ਹਨ, ਪਰ ਕਦੇ ਉਹਨਾਂ ਦੇ ਕੋਲ ਜਪਜੀ ਸਾਹਿਬ ਨਹੀਂ ਹੈ। ਇਹੀ ਕਾਰਨ ਹੈ ਤੇਰੇ ਬੱਚਿਆਂ ਤੇ ਮੇਰੇ ਵਿੱਚ। ਗੁਰੂ ਸਾਹਿਬ ਤਾਂ ਕਹਿੰਦੇ ਫਰਕ ਨਹੀਂ ਰੱਖਿਆ ਗੁਰੂ ਸਾਹਿਬ ਨੇ, ਸਿੱਖਾਂ ਨੇ ਵੀ ਸ਼ਹਾਦਤਾਂ ਦਿੱਤੀਆਂ ਨੇ, ਅੱਜ ਵੀ ਦੇ ਰਹੇ ਆ, ਜਿਹੜੇ ਜੁੜ ਜਾਂਦੇ ਆ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਲੈਂਦੇ। ਤੇ ਇਹ ਜਿਹੜਾ ਸਾਨੂੰ ਜੀਵਨ ਦਿੱਤਾ ਗੁਰੂ ਪਾਤਸ਼ਾਹ ਨੇ, ਜਨਮ ਤੇ ਨਾਮ ਸੰਸਕਾਰ, ਸਾਡਾ ਜਿਹੜਾ ਜਨਮ ਉਹ ਵੀ ਗੁਰਮਤਿ ਦੇ ਹਿਸਾਬ ਦੇ ਨਾਲ, ਅਸੀਂ ਜੋ ਕਰਮ ਕਰਨਾ ਮਰਜ਼ਾਦਾ ਜੋ ਲਿਖੀ ਉਸ ਹਿਸਾਬ ਦੇ ਨਾਲ, ਤੇ ਬੱਚਿਆਂ ਦੇ ਜਿਹੜੇ ਨਾਮ ਰੱਖਣੇ ਆ ਉਹ ਵੀ ਗੁਰ ਗੁਰਮਤਿ ਮਰਜ਼ਾਦਾ ਦੇ ਅਨੁਸਾਰ। ਹੁਕਮਨਾਮਾ ਲੈ ਕੇ ਹੁਕਮਨਾਮੇ ਦੇ ਪਹਿਲੇ ਅੱਖਰ ਤੋਂ ਬੱਚੇ ਦਾ ਨਾਮ ਰੱਖਣਾ ਹੈ, ਤੇ ਉੱਦਾਂ ਦੇ ਨਾਮ ਰੱਖਣੇ ਕਿ ਜਿਹੜੇ ਨਾਮ ਸਾਨੂੰ ਚੰਗੇ ਲੱਗਣ, ਬੁਲਾਉਣ ਦੇ ਵਿੱਚ ਫੱਬਦੇ ਹੋਣ, ਤੇ ਉਹ ਚੰਗੇ ਕਰਮ ਜਿਹੜੇ ਆ ਸਾਡੇ ਜੀਵਨ ਦੇ ਵਿੱਚ ਉਹਨਾਂ ਨੂੰ ਬਹੁਤ ਵੱਡੀ ਪ੍ਰਾਪਤੀ ਬਖਸ਼ਿਸ਼ ਕਰ ਸਕਦੇ ਆ, ਬੱਚਿਆਂ ਨੂੰ ਸਫਲਤਾ ਬਖਸ਼ਿਸ਼ ਕਰ ਸਕਦੇ ਆ। ਗੁਰੂ ਮਹਾਰਾਜ ਕਿਰਪਾ ਕਰਨ। ਅੱਗੇ ਜਿਹੜਾ ਸੰਸਕਾਰ ਹੈ ਉਹ ਆਨੰਦ ਸੰਸਕਾਰ ਹੈ। ਸਾਡੇ ਵਿਆਹ ਕਿੱਦਾਂ ਹੋਣੇ ਚਾਹੀਦੇ ਆ, ਮਰਯਾਦਾ ਕੀ ਹੈ, ਤੇ ਹਰੇਕ ਜਗ੍ਹਾ ਆਪਾਂ ਦੇਖਦੇ ਇੱਕੋ ਜਿਹੀ ਮਰਯਾਦਾ ਹੁੰਦੀ ਹੈ, ਤੇ ਕਿਤੇ ਕਿਤੇ ਜਿੱਥੇ ਕਮੀ ਹੈ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਨੰਦ ਸੰਸਕਾਰ ਦੇ ਵਿੱਚ ਲਿਖੀਆਂ ਹਨ। ਫਿਰ ਬੇਨਤੀ ਕਰ ਦਿੰਦਾ, ਸੰਸਕਾਰ ਦਾ ਅਰਥ ਹੁੰਦਾ ਹੈ ਕਿ ਜਿਹੜਾ ਕਰਮ ਧਰਮ ਦੀ ਰੀਤੀ ਦੇ ਅਨੁਸਾਰ ਕੀਤਾ ਜਾਏ ਉਸ ਨੂੰ ਸੰਸਕਾਰ ਕਿਹਾ ਜਾਂਦਾ ਹੈ, ਕਿਉਂਕਿ ਜੋ ਉਹ ਸੰਸਕਾਰ ਜੋ ਸਾਡੇ ਚਿੱਤ ਦੇ ਵਿੱਚ ਅਸਰ ਕਰਦਾ ਹੈ ਉਹ ਸੰਸਕਾਰ। ਉਹ ਗੱਲਾਂ ਕੀਤੀਆਂ ਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਗੁਰਬਾਣੀ ਦੇ ਆਧਾਰ ਤੇ ਸਿੱਖ ਰਹਿਤ ਮਰਯਾਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਪ੍ਰਵਾਨਿਤ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।